ਤੁਹਾਡੀ ਦੁਕਾਨ ਤੇ ਚਾਈਨੀਜ਼ ਡੋਰ ਮਿਲਦੀ ਹੈ?
ਬਿਲਕੁਲ ਨਹੀਂ ਜੀ।
ਕਿਉਂ?
ਕਿਉਂਕਿ ਖਤਰਨਾਕ ਹੈ। ਬਸ ਇੱਕ ਦੂਜੇ ਲੈ ਕੇ ਕਰੀਏ ਨੇ, ਲੇਕਿਨ sangrur 'ਚ ਕਿਸੇ ਵੀ ਸ਼ਾਪ ਤੇ ਮੈਂ ਕੋਈ ਵੀ ਚਾਈਨੀਜ਼ ਡੋਰ ਨਹੀਂ ਵੇਚੂਗਾ। ਕਸਮ ਖਾਈਏ ਸਭ ਨੇ, ਕੋਈ sangrur ਸ਼ਹਿਰ ਦੇ ਸ਼ਾਪ ਤੇ ਨਹੀਂ ਮਿਲੇਗੀ। ਫਰੈਂਡ ਸਰਕਲ 'ਚ ਗੱਲ ਵੱਖਰੀ ਹੈ, ਪਿੰਡਾਂ 'ਚ ਹੋ ਗਿਆ। ਨਹੀਂ ਨਹੀਂ, ਬਹੁਤ ਅੱਛੀ ਡੋਰ ਆ ਚੁੱਕੀ ਹੈ ਨੌ ਪਲਾਈ 'ਚ। ਜਿਸ ਤਰ੍ਹਾਂ ਦੇਖੋ ਸੁੱਤੀ ਹੈ ਨਿਊ ਇੰਡੀਆ, ਇਹ ਨੌ ਪਲਾਈ ਦੀ ਡੋਰ ਹੈ, ਗੁੱਟਾਂ 'ਚ ਆ ਚੁੱਕੀ ਹੈ, ਨੌ ਪਲਾਈ ਧਾਗਾ ਹੈ, ਸੇਫ ਫੁੱਲੀ ਹੈ। 300 400 ਦਾ ਗੁੱਟ, ਯਾਨੀ ਕਿ 2000 ਮੀਟਰ, 3000 ਮੀਟਰ, ਜਿਸ ਤਰ੍ਹਾਂ ਇਹ ਹੈ ਜੀ। ਹੁਣ 400 ਦੇ ਕਰੀਬ, 5000 ਮੀਟਰ ਕਰੀਬ ਹੈ, 350 ਦੀ 5000 ਮੀਟਰ ਮਿਲ ਜਾਏਗੀ। ਯੂਟਿਊਬਰ ਸਟਾਰ ਪਤੰਗ, ਸਿੱਧੂ ਮੂਸੇ ਵਾਲਾ ਪਤੰਗ ਹੋ ਗਿਆ, ਜਿਵੇਂ ਸਿੱਧੂ ਮੂਸੇ ਵਾਲਾ ਪਤੰਗ ਹੋ ਗਿਆ। ਇੱਕ ਅਸੀਂ ਲਾਈਟ ਵਾਲਾ ਪਤੰਗ ਤਿਆਰ ਕਰ ਰਹੇ ਹਾਂ। ਲਾਈਟ ਵਾਲਾ ਪਤੰਗ ਦੇਖੋ, ਲਾਈਟ ਵਾਲਾ ਪਤੰਗ ਬਹੁਤ ਡਿਮਾਂਡ ਹੈ ਕਾਫੀ। ਲਾਈਟ ਵਾਲੇ ਪਤੰਗ ਦੀ ਕਾਫੀ ਡਿਮਾਂਡ ਹੈ। ਲਾਈਟ ਵਾਲਾ ਪਤੰਗ ਅੱਜ ਕੱਲ੍ਹ ਆ ਗਿਆ ਮਾਰਕੀਟ 'ਚ, ਇਹ ਵੀ ਚੱਲ ਰਿਹਾ ਬਹੁਤ ਜ਼ਿਆਦਾ।
ਇਹ ਪਤੰਗ ਸਰ ਕਾਹਦੇ ਨਾਲ ਚੱਲਦਾ ਗਾ?
ਇਹ ਪਤੰਗ ਆਮ ਸਿੰਪਲ ਡੋਰ ਨਾਲ।
ਨਹੀਂ ਨਹੀਂ, ਇਹ ਜਿਹੜੀਆਂ ਲਾਈਟਾਂ ਲੱਗੀਆਂ ਨੇ, ਕਿਵੇਂ ਲਾਈਆਂ ਨੇ ਇਸ ਤੇ, ਕਾਹਦੇ ਨਾਲ ਚੱਲਦਾ ਇਹ?
ਸਿੰਪਲ ਬੈਟਰੀ ਨਾਲ, ਸੈੱਲ ਨਾਲ ਹੀ।
ਗੱਲ ਤਾਂ ਆਪਣੇ 'ਤੇ ਡਿਪੈਂਡ ਹੈ, ਜੇ ਆਪਾਂ ਹੀ ਨਹੀਂ ਉਹ ਕਰਾਂਗੇ ਤਾਂ ਅੱਗੇ ਕੀ ਕਰਾਂਗੇ। ਆਪਾਂ ਹੀ ਲੈ ਕੇ ਦੇ ਰਹੇ ਹਾਂ ਇੱਕ, ਆਪਾਂ ਜ਼ਰੂਰ ਉਹ ਕਰ ਰਹੇ ਹਾਂ, ਪਰ ਅੱਗੇ ਕੋਈ ਨਹੀਂ ਰੁਕਦਾ।
ਸਰਦ ਰੁੱਤ ਆਉਂਦੇ ਹੀ ਪਤੰਗਬਾਜ਼ਾਂ ਦੇ ਵਿੱਚ patangbazi ਦਾ ਸ਼ੌਂਕ ਹੈ ਜੋ ਉਹ ਜਾਗ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਬਸੰਤ ਰੁੱਤ ਹੈ ਜੋ ਉਹ ਸ਼ੁਰੂ ਹੋ ਚੁੱਕੀ ਹੈ, ਬਸੰਤ ਆਉਣ ਵਾਲੀ ਹੈ। ਬਸੰਤ ਦੇ ਮੱਦੇਨਜ਼ਰ sangrur ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਬਸੰਤ ਮਨਾਈ ਜਾਂਦੀ ਹੈ। ਅੱਜ ਅਸੀਂ ਬਿੱਟੂ ਪਤੰਗ ਭੰਡਾਰ ਦੇ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਵੈਰਾਈਟੀਆਂ ਦੇ ਇਹਨਾਂ ਵੱਲੋਂ ਪਤੰਗ ਰੱਖੇ ਗਏ ਹਨ ਅਤੇ ਇੱਥੇ ਚਾਈਨੀਜ਼ ਡੋਰ ਦੀ ਵਰਤੋਂ ਬਿਲਕੁਲ ਵੀ ਨਹੀਂ ਹੁੰਦੀ। ਸ਼ੁਰੂ ਸ਼ੁਰੂ 'ਚ ਇਹਨਾਂ ਨੇ ਰੱਖੀ ਸੀ, ਲੇਕਿਨ ਜਦੋਂ ਪਤਾ ਲੱਗਿਆ ਕਿ ਨੁਕਸਾਨ ਕਰਦੀ ਹੈ ਤਾਂ ਇਹਨਾਂ ਨੇ ਡੋਰ ਰੱਖਣੀ ਬੰਦ ਕਰ ਦਿੱਤੀ। ਤਾਂ ਇਹ ਡੋਰ ਹੈ ਜੋ ਕਿਤੇ ਨਾ ਕਿਤੇ ਪੰਛੀਆਂ ਦਾ ਨੁਕਸਾਨ ਕਰਦੀ ਹੈ, ਜਾਨੀ ਮਾਲੀ ਨੁਕਸਾਨ ਕਰਦੀ ਹੈ, ਉਹ ਤਾਂ ਉੱਥੇ ਹੀ ਇਨਸਾਨਾਂ ਦੀ। ਆਪਾਂ ਹੁਣ ਖਬਰਾਂ ਦੇਖਦੇ ਹਾਂ ਕਿ ਖਬਰਾਂ ਦੇ ਵਿੱਚ ਵੀ ਆਪਾਂ ਨੇ ਕਈਆਂ ਵਿੱਚ ਦੇਖਿਆ ਕਿ ਕਈ ਮਾਵਾਂ ਦੇ ਪੁੱਤ ਇਸ ਖੂਨੀ ਡੋਰ ਨੇ ਖੋਹ ਲਏ। ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਬਾਈ ਵੀ ਇੱਥੇ ਪਤੰਗ ਲੈਣ ਆਏ ਹਨ। ਵੀਰ ਜੀ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਕੀ ਨਾਮ ਹੈ ਜੀ ਆਪਣਾ?
ਜੈਦੇਵ ਜੀ।
ਜੈਦੇਵ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ patangbazi ਹੈ, ਹੁਣ ਪਹਿਲਾਂ ਦੇ ਨਾਲੋਂ ਚਾਈਨੀਜ਼ ਡੋਰ ਵੱਲ ਜ਼ਿਆਦਾ ਲੋਕਾਂ ਦਾ ਰੁਝਾਨ ਵਧਿਆ ਅਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਸਖਤਾਈ ਕੀਤੀ ਅਤੇ ਉਸ ਨੂੰ ਬੈਨ ਕੀਤਾ, ਕਿੰਨਾ ਕੁ ਫਰਕ ਪੈ ਰਿਹਾ?
ਪੰਜਾਬ ਪੁਲਿਸ ਨੇ ਬਹੁਤ ਸਖਤਾਈ ਲਿੱਤੀ ਹੈ ਜੀ, ਹੁਣ ਧਿਆਨ ਸੂਤੀ ਡੋਰ ਵੱਲ ਹੈ ਜੀ।
ਕੀ ਨੁਕਸਾਨ ਨੇ ਇਸ ਚਾਈਨੀਜ਼ ਡੋਰ ਦੇ?
ਚਾਈਨੀਜ਼ ਡੋਰ ਦੇ ਬਹੁਤ ਨੁਕਸਾਨ ਨੇ ਜੀ, ਬਹੁਤ ਨੁਕਸਾਨ। ਪੰਛੀ ਪੁੰਛੀ ਹੋਰ ਬੰਦਿਆਂ ਨੂੰ ਵੀ ਬਹੁਤ ਨੁਕਸਾਨ ਪਹੁੰਚ ਰਿਹਾ ਜੀ।
ਪਤੰਗਬਾਜ਼ ਪਤੰਗ ਖਰੀਦ ਰਹੇ ਹਨ, ਤਾਂ ਉੱਥੇ ਹੀ ਗੱਲਬਾਤ ਕਰਾਂਗੇ ਦੁਕਾਨ ਦੇ ਮਾਲਕ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ। ਕੀ ਨਾਮ ਆਪਣਾ ਜੀ?
ਬਿੱਟੂ ਪਤੰਗ ਭੰਡਾਰ sangrur.
ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੀ ਦੁਕਾਨ ਤੇ ਚਾਈਨੀਜ਼ ਡੋਰ ਮਿਲਦੀ ਹੈ?
ਬਿਲਕੁਲ ਨਹੀਂ ਜੀ।
ਕਿਉਂ?
ਕਿਉਂਕਿ ਖਤਰਨਾਕ ਹੈ, ਜਾਨਲੇਵਾ ਹੈ।
ਲੇਕਿਨ ਲੋਕਾਂ ਦੇ ਘਰਾਂ ਤਾਂ ਉਹੀ ਜ਼ਿਆਦਾ ਪਤੰਗ ਉੱਡਦੇ ਨੇ ਉਹਨਾਂ ਦੀ।
ਦੇਖੋ ਜੀ, ਬੱਚੇ ਜਿਹੜੇ ਫਰੈਂਡ ਸਰਕਲ ਹੈ, ਕਾਲਜ ਮੁੰਡੇ ਪੜ੍ਹਦੇ ਨੇ, ਬਸ ਇੱਕ ਦੂਜੇ ਲੈ ਕੇ ਕਰੀ ਜਾਂਦੇ, ਲੇਕਿਨ sangrur 'ਚ ਕਿਸੇ ਵੀ ਸ਼ੋਪ 'ਤੇ ਮੈਂ ਕੋਈ ਵੀ ਚਾਈਨੀਜ਼ ਡੋਰ ਨਹੀਂ ਵੇਚੂਗਾ। ਕਸਮ ਖਾਈਏ ਸਭ ਨੇ, ਕੋਈ sangrur ਸ਼ਹਿਰ ਦੇ ਸ਼ੋਪ 'ਤੇ ਨਹੀਂ ਮਿਲੇਗੀ। ਫਰੈਂਡ ਸਰਕਲ 'ਚ ਗੱਲ ਵੱਖਰੀ ਹੈ, ਪਿੰਡਾਂ 'ਚ ਹੋ ਗਿਆ।
ਅੱਛਾ ਜੀ।
ਯਾਨੀ ਕਿ ਇੱਥੇ ਕੋਟਨ ਥਰੈਡ ਅੱਜ ਕੱਲ੍ਹ ਮਾਰਕੀਟ 'ਚ ਸੂਤੀ ਧਾਗਾ ਆ ਚੁੱਕਿਆ।
ਤੁਸੀਂ ਧਾਗੇ ਦੀ ਗੱਲ ਕਰ ਰਹੇ ਹੋਗੇ, ਚਾਈਨੀਜ਼ ਡੋਰ ਤਾਂ ਪਲਾਸਟਿਕ ਦੀ ਹੁੰਦੀ ਹੈ, ਉਸ ਨੂੰ ਕੱਟਣਾ ਵੀ ਫਿਰ ਕਾਫੀ ਔਖਾ ਹੋ ਜਾਂਦਾ।
ਨਹੀਂ, ਬਹੁਤ ਅੱਛੀ ਡੋਰ ਆ ਚੁੱਕੀ ਹੈ ਨੋ ਪਲਾਈ 'ਚ। ਜਿਸ ਤਰ੍ਹਾਂ ਦੇਖੋ ਸੂਤੀ ਆ ਨਿਊ ਇੰਡੀਆ, ਇਹ ਨੋ ਪਲਾਈ ਦੀ ਡੋਰ ਹੈ, ਗੁੱਟਾਂ 'ਚ ਆ ਚੁੱਕੀ ਹੈ, ਨੋ ਪਲਾਈ ਧਾਗਾ ਹੈ, ਸੇਫੁਲੀ ਹੈ, ਕਿਸੇ ਨੂੰ ਕੋਈ ਨੁਕਸਾਨ ਨਹੀਂ ਕਰਦੀ, ਪਕਸ਼ੀਆਂ ਨੂੰ, ਜਾਨਵਰ ਨੂੰ ਨਾ, ਗਲੇ ਫਿਰ ਟੁੱਟ ਜਾਂਦੀ ਹੈ। ਨੋ ਪਲਾਈ ਧਾਗਾ ਕੱਚਾ ਤਾਂ ਟੁੱਟ ਜਾਂਦਾ ਮਾਰਕੀਟ, ਨਾਲੇ ਸਸਤੀ ਪੈਂਦੀ ਹੈ। ਚਾਈਨੀਜ਼ ਧਾਗੇ ਨਾਲੋਂ ਇਹ ਸਸਤੀ ਡੋਰ ਪੈਂਦੀ ਹੈ, ਕੋਈ ਮਹਿੰਗੀ ਨਹੀਂ ਹੈ। ਲੋਕੀ ਚਾਈਨੀਜ਼ ਦੇ ਕੇ ਵੀ ਸਸਤੀ ਪੈਂਦੀ, ਬਿਲਕੁਲ ਹੀ ਸਸਤੀ ਪੈਂਦੀ, ਇਹ ਸਸਤੀ ਪੈਂਦੀ ਹੈ। ਸੂਤੀ ਧਾਗਾ ਨੋ ਪਲਾਈ ਦਾ ਹੈਗਾ। ਬਾਹਰ ਹੁਣ ਮੋਨੋਕੈਟ ਨੇ ਸੂਤੀ ਧਾਗਾ ਬਣਾਤਾ, ਕੋਟਨ ਮਾਝਾ, ਜੰਬੋ ਕੋਟਨ ਮਾਝਾ। ਇਹ ਮੋਨੋਕੈਟ ਨੇ ਸੂਤੀ ਧਾਗਾ ਬਣਾਇਆ, ਨੋ ਪਲਾਈ, ਸੇਫੁਲੀ ਬਿਲਕੁਲ, ਵਰਧਮਾਨ ਥ੍ਰੈਡ ਨਾਲ, ਵਰਧਮਾਨ ਨਾਲ ਬਹੁਤ ਹੀ ਅੱਛਾ ਧਾਗਾ ਹੈ, ਸੇਫ ਹੈ, ਸਸਤਾ ਵੀ ਹੈ, ਕੋਈ ਇੰਨਾ ਮਹਿੰਗਾ ਨਹੀਂ ਹੈ, ਸਸਤਾ ਹੈ।
ਕੀ ਰੇਟ ਹੈ?
ਯਾਨੀ ਕਿ 300 400 ਦਾ ਗੁੱਟ, ਯਾਨੀ ਕਿ 2000 ਮੀਟਰ, 3000 ਮੀਟਰ, ਜਿਸ ਤਰ੍ਹਾਂ ਇਹ ਹੈ ਲਈ ਹੁਣ 400 ਦੇ ਕਰੀਬ 5000 ਮੀਟਰ ਕਰੀਬ ਹੈ, 350 ਦੀ 5000 ਮੀਟਰ ਮਿਲ ਜਾਏਗੀ, ਥੋੜ੍ਹਾ ਹੋਰ ਕੱਚਾ ਹੋ ਜਾਏਗਾ। ਕਹਿੰਦਾ ਮੈਂ ਨੁਕਸਾਨ ਨਹੀਂ ਹੈ ਔਰ ਸਸਤਾ ਵੀ ਹੈ, ਕੋਈ ਨੁਕਸਾਨ ਵੀ ਨਹੀਂ ਹੈ ਇਹਦਾ। ਸੂਤੀ ਕੋਟਨ ਚ ਹੈ ਸ਼ੁੱਧ।
ਕਿੰਨਾ ਕੁ ਤੁਹਾਡੇ ਕੋਲ ਇਹ ਸੇਲ ਹੁੰਦਾ ਗਾ? ਕਿਉਂਕਿ ਲੋਕਾਂ ਦਾ ਰੁਝਾਨ ਤਾਂ ਇੱਧਰ ਸੀ, ਲੇਕਿਨ ਆਪਾਂ ਦੇਖ ਰਹੇ ਹਾਂ ਕਿ ਤੁਹਾਡੇ ਕੋਲ ਜੋ ਪਤੰਗਬਾਜ਼ੀ ਪਤੰਗ ਲੈ ਕੇ ਜਾ ਰਹੇ ਨੇ, ਉਹ ਨਾਲ ਇਹ ਡੋਰ ਵੀ ਲੈ ਕੇ ਜਾ ਰਹੇ ਨੇ।
ਦੇਖੋ ਜੀ, ਪਤਾ ਕੀ ਹੈ, ਜਿਹੜਾ ਪੜ੍ਹਿਆ ਲਿਖਿਆ ਬੰਦਾ ਸਮਝਦਾਰ ਹੈ, ਉਹ ਆਪਣੇ ਬੱਚਿਆਂ ਨੂੰ ਸਾਰੇ ਇਹੀ ਦਿਵਾ ਰਿਹਾ।
ਅੱਛਾ ਜੀ।
ਜਿੰਨੇ ਪੜ੍ਹੇ ਲਿਖੇ ਨੌਜਵਾਨ ਨੇ, ਸਾਰੇ ਆਪਣੇ ਬੱਚੇ ਨੂੰ ਇਹੀ ਦਿਵਾ ਰਹੇ ਨੇ। ਸਾਡੇ ਹਿਸਾਬ ਨਾਲ ਪਹਿਲਾਂ ਨਾਲੋਂ ਕਾਫੀ ਫਰਕ ਪੈ ਚੁੱਕਿਆ, ਲੋਕੀ ਯਾਨੀ ਕਿ ਪੜ੍ਹੇ ਲਿਖੇ ਸਾਰੇ ਕੋਟਨ ਥ੍ਰੈਡ ਹੀ ਲੈ ਕੇ ਜਾ ਰਹੇ ਨੇ।
ਕਿਹੜੇ ਕਿਹੜੇ ਤਰ੍ਹਾਂ ਦੇ ਪਤੰਗ ਰੱਖੇ ਨੇ ਆਪਣੇ ਕੋਲੇ ਸਰ? ਤੁਸੀਂ ਆਪਾਂ ਦੇਖ ਰਹੇ ਸੀ ਕਿ ਪਤੰਗ ਤੋਂ ਲੋਕ ਕਾਫੀ ਪਏ ਨੇ, ਕਿਹੜੇ ਕਿਹੜੇ ਪਤੰਗ ਨੇ?
ਦੇਖੋ, ਪਤੰਗਾਂ ਦੀ ਅੱਜ ਕੱਲ੍ਹ ਵੈਰਾਈਟੀ ਬਹੁਤ ਆਈ ਹੈ ਮਾਰਕੀਟ 'ਚ। ਦੇਖੋ, ਜਿਸ ਤਰ੍ਹਾਂ ਸਟਾਰ ਪਤੰਗ ਹੋ ਗਿਆ, ਯੂਟਿਊਬਰ ਸਟਾਰ ਪਤੰਗ, ਸਿੱਧੂ ਮੂਸੇ ਵਾਲਾ ਪਤੰਗ ਹੋ ਗਿਆ, ਜਿਵੇਂ ਸਿੱਧੂ ਮੂਸੇ ਵਾਲਾ ਪਤੰਗ ਹੋ ਗਿਆ। ਇੱਕ ਅਸੀਂ ਲਾਈਟ ਵਾਲਾ ਪਤੰਗ ਤਿਆਰ ਕਰ ਰਹੇ ਹਾਂ। ਲਾਈਟ ਵਾਲਾ ਪਤੰਗ ਦੇਖੋ, ਲਾਈਟ ਵਾਲਾ ਪਤੰਗ ਬਹੁਤ ਡਿਮਾਂਡ ਹੈ ਕਾਫੀ।
ਇੱਧਰ ਆ ਜਾਓ।
ਲਾਈਟ ਵਾਲੇ ਪਤੰਗ ਦੀ ਕਾਫੀ ਡਿਮਾਂਡ ਹੈ। ਲਾਈਟ ਵਾਲਾ ਪਤੰਗ ਅੱਜ ਕੱਲ੍ਹ ਆ ਗਿਆ ਮਾਰਕੀਟ 'ਚ, ਇਹ ਵੀ ਚੱਲ ਰਿਹਾ ਬਹੁਤ ਜ਼ਿਆਦਾ।
ਇਹ ਪਤੰਗ ਸਰ ਕਾਹਦੇ ਨਾਲ ਚੱਲਦਾ ਗਾ?
ਇਹ ਪਤੰਗ ਆਮ ਸਿੰਪਲ ਡੋਰ ਨਾਲ,
ਨਹੀਂ, ਇਹ ਜਿਹੜੀਆਂ ਲਾਈਟਾਂ ਲੱਗੀਆਂ ਨੇ, ਕਿਵੇਂ ਲਾਈਆਂ ਨੇ ਇਸ ਤੇ, ਕਾਹਦੇ ਨਾਲ ਚੱਲਦਾ ਇਹ?
ਸਿੰਪਲ ਬੈਟਰੀ ਨਾਲ, ਸੈੱਲ ਨਾਲ ਹੀ।
ਇੱਕ ਬੈਟਰੀ ਨਾਲ ਸੈੱਲ ਨਾਲ ਚੱਲਦਾ, ਕੋਈ ਨਹੀਂ, ਲਾਈਟ ਵੇਟ ਹੈ, ਕੋਈ ਨਾ ਭਾਰੀ ਵੀ ਨਹੀਂ ਹੈ।
ਇਹ ਤੁਸੀਂ ਆਪ ਤਿਆਰ ਕੀਤਾ?
ਇਹ ਜੀ ਆਪ ਤਿਆਰ ਕਰਵਾਇਆ ਹੈ, ਇਹ ਕਾਰੀਗਰ ਤੋਂ ਤਿਆਰ ਕਰਵਾਇਆ ਆਪ।
ਅੱਛਾ, ਤੁਸੀਂ ਦੱਸ ਰਹੇ ਹੋ ਜਿਵੇਂ ਸਿੱਧੂ ਮੂਸੇਵਾਲੇ ਦੇ ਪਤੰਗ ਵੀ ਤੁਸੀਂ ਤਿਆਰ ਕਰਵਾਏ ਨੇ ਨਾ, ਹੋਰ ਕਿਸ ਕਿਸ ਦੇ ਚੀਜ਼ ਪਤੰਗ ਤਿਆਰ ਕਰਾਏ ਨੇ?
ਇਸ ਤੋਂ ਬਾਅਦ ਅਸੀਂ ਕਿਸਾਨੀ ਸੰਘਰਸ਼ 'ਤੇ ਕੁਝ ਪਤੰਗ ਦਾ ਆਰਡਰ ਦਿੱਤਾ ਹੈ ਮੈਂ, ਮਾਰਕੀਟ ਸਾਡੇ ਕੋਲ ਜਲਦੀ ਆ ਜਾਏਗਾ, 2-4 ਦਿਨ ਕਿਸਾਨੀ ਸੰਘਰਸ਼ 'ਤੇ ਵੀ ਪਤੰਗ ਆਉਣਗੇ ਸਾਡੇ ਕੋਲੋਂ ਵਧੀਆ ਤਰੀਕੇ ਨਾਲ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਆਪਣੇ ਬੱਚਿਆਂ ਨੂੰ ਚਾਈਨੀਜ਼ ਡੋਰ ਵਰਤਣ ਤੋਂ ਰੋਕ ਨਹੀਂ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਸਾਰੇ ਮਾਤਾ ਪਿਤਾ ਬੱਚਿਆਂ ਦੇ ਮਾਤਾ ਪਿਤਾ ਨੂੰ ਬੇਨਤੀ ਇਹੀ ਕਰੂੰਗਾ ਵੀ ਆਪਣੇ ਬੱਚੇ ਨੂੰ ਪਲਾਸਟਿਕ ਡੋਰ ਬਿਲਕੁਲ ਨਾ ਲੈ ਕੇ ਦਿਓ। ਪਲਾਸਟਿਕ ਡੋਰ ਸਸਤੀ ਨਾ ਸਮਝੋ, ਅੱਜ ਕੱਲ੍ਹ ਮਾਰਕੀਟ 'ਚ ਸੂਤੀ ਧਾਗਾ ਬਹੁਤ ਹੀ ਸਸਤਾ ਆ ਚੁੱਕਿਆ। ਨਿਊ ਇੰਡੀਆ, ਪੈਂਥਰ, ਇਹ ਕੋਟਨ ਥ੍ਰੈਡ ਦਾ ਮਾਝਾ ਆ ਚੁੱਕਿਆ ਮਾਰਕੀਟ 'ਚ, ਸਸਤਾ ਪੈਂਦਾ, ਸੇਫ ਹੈ, ਕੋਈ ਨੁਕਸਾਨਦਾਇਕ ਨਹੀਂ ਹੈ। ਸਾਰੇ ਮਾਤਾ ਪਿਤਾ ਨੂੰ ਇਹੀ ਬੇਨਤੀ ਕਰੂੰਗਾ ਬੱਚਿਆਂ ਦੇ ਵੀ ਸੂਤੀ ਡੋਰਾ ਲੈ ਕੇ ਦੇਣ ਬੱਚਿਆਂ ਨੂੰ।
ਰੇਟਾਂ ਦੀ ਗੱਲ ਕੀਤੀ ਜਾਵੇ, ਹਰ ਸਾਲ ਰੇਟ ਵੱਧਦੇ ਨੇ, ਤਾਂ ਲੋਕਾਂ ਦਾ ਰੁਝਾਨ ਕਿਹੋ ਰਿਹਾ?
ਨਹੀਂ ਦੇਖੋ, ਰੇਟ ਦਾ ਹਰ ਸਾਲ ਦੇਖੋ ਵੱਧਦੇ ਨੇ, ਮਹਿੰਗਾਈ ਹੈ, ਲੇਬਰ ਬਹੁਤ ਵੱਧ ਗਈ, ਕਿਉਂਕਿ ਲੇਬਰ ਨੂੰ ਕੁਝ ਬਚਦਾ ਨਹੀਂ ਗਾ, ਲੇਕਿਨ ਰੁਝਾਨ ਵੱਲ ਥੋੜ੍ਹੀ ਜਿਹੀ ਕਮੀ ਨਹੀਂ ਆਈ, ਕੋਈ ਐਸੀ ਗੱਲ ਨਹੀਂ ਹੈ। ਜਿਹੜੇ ਬੱਚੇ ਸ਼ੌਕੀਨ ਨੇ ਪਤੰਗ ਦੇ, ਉਹ ਤਾਂ ਪਤੰਗ ਖੂਬ ਉਡਾਉਂਦੇ ਨੇ, ਇਹਨਾਂ ਚੀਜ਼ਾਂ ਕੋਈ ਕਮੀ ਨਹੀਂ ਹੈ। ਠੀਕ ਹੈ, ਮਾਰਕੀਟ 'ਚ ਪਤੰਗਾਂ ਦੀ ਥੋੜ੍ਹੀ ਜਿਹੀ ਕਮੀ ਜ਼ਰੂਰ ਹੈ, ਲੇਕਿਨ ਬੱਚਿਆਂ ਨੂੰ ਸ਼ੌਂਕ ਪੂਰਾ ਹੈ।
ਪਤੰਗਾਂ ਦੀ ਕਮੀ ਪੈ ਗਈ।
ਪਤੰਗਾਂ ਦੀ ਕਮੀ ਹੈ ਕਿਉਂਕਿ ਲੇਬਰ ਘੱਟ ਗਈ ਜੀ, ਲੇਬਰ ਮਹਿੰਗੀ ਹੋਣ ਕਰਕੇ ਪਤੰਗ ਮਹਿੰਗਾ ਹੋ ਗਿਆ, ਬੱਚਾ ਥੋੜ੍ਹਾ ਜਿਹਾ ਹਜੇ ਝਿਜਕਦਾ ਵੀ ਮਹਿੰਗਾ ਹੋ ਗਿਆ ਪਤੰਗ, ਲੇਬਰ ਦੀ ਕਮੀ ਕਰਕੇ।
ਲਖਨਊ ਕਾਟ ਹੈ ਨਾ ਪਤੰਗਾਂ ਆਉਂਦੇ ਹੁੰਦੇ ਸੀਗੇ।
ਹਾਂ, ਲਖਨਊ ਕਾਲ ਅੱਜ ਕੱਲ੍ਹ ਬਹੁਤ ਚੱਲ ਰਿਹਾ, ਰਾਮਪੁਰੀ ਪਤੰਗ ਜ਼ਿਆਦਾ ਚੱਲਦਾ, ਜ਼ਿਆਦਾ ਪਤੰਗ ਰਾਮਪੁਰੀ ਅੱਜ ਕੱਲ੍ਹ ਸੇਫੁਲੀ ਵਧੀਆ ਹੁੰਦਾ। ਲਖਨਊ ਕਾਲਪੂਰ, ਅੰਮ੍ਰਿਤਸਰੀ ਪਤੰਗ ਛੱਜ ਹੋ ਗਿਆ ਜਿਵੇਂ, ਉਹ ਵੀ ਵਧੀਆ ਚੱਲਦਾ ਜੀ।
ਅੱਛਾ ਜੀ, ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਜੋ patangbazi ਹੈ ਅੱਜ ਦੀ ਘੜੀ ਉਹਦਾ ਰੁਝਾਨ ਬਿਲਕੁਲ ਨਹੀਂ ਘਟਿਆ, ਬਲਕਿ ਲੋਕਾਂ ਦਾ ਰੁਝਾਨ ਵੱਧ ਹੀ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਚਾਈਨੀਜ਼ ਡੋਰ ਦੀ, ਤਾਂ ਉਸ ਵੱਲੋਂ ਲੋਕਾਂ ਦਾ ਰੁਝਾਨ ਬਹੁਤ ਘੱਟ ਰਿਹਾ, ਕਿਉਂਕਿ ਪੰਜਾਬ ਪੁਲਿਸ ਵੱਲੋਂ ਵੀ ਸਖਤਾਈ ਹੈ ਅਤੇ ਦੁਕਾਨਦਾਰਾਂ ਨੇ ਸਾਰਿਆਂ ਨੇ ਕਸਮ ਖਾ ਰੱਖੀ ਹੈ। ਕੀ ਨਾਮ ਵੀਰ ਜੀ ਆਪਣਾ?
ਵਿੱਕੀ ਬੰਸਲ।
ਬਾਂਸਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਚਾਈਨੀਜ਼ ਡੋਰ ਦਾ ਰੁਝਾਨ ਲੋਕਾਂ ਵੱਲ ਕਾਫੀ ਜ਼ਿਆਦਾ ਕਰੇਜ਼ ਸੀਗਾ, ਇਸ ਵਾਰ ਕਿੰਨਾ ਕੁ ਫਰਕ ਪੈ ਰਿਹਾ?
ਵੀਰ ਜੀ, ਕੋਈ ਫਰਕ ਨਹੀਂ ਪੈ ਰਿਹਾ, ਉਵੇਂ ਹੀ ਚੱਲ ਰਿਹਾ ਸਾਰਾ ਕੁਛ, ਇੱਕ ਆਪਾਂ ਨੂੰ ਲੱਗ ਰਿਹਾ। ਗੱਲ ਤਾਂ ਆਪਣੇ 'ਤੇ ਡਿਪੈਂਡ ਹੈ, ਜੇ ਆਪਾਂ ਹੀ ਨਹੀਂ ਉਹ ਕਰਾਂਗੇ ਤਾਂ ਅੱਗੇ ਕੀ ਕਰਾਂਗੇ? ਆਪਾਂ ਹੀ ਲੈ ਕੇ ਦੇ ਰਹੇ ਹਾਂ ਇੱਕ, ਆਪਾਂ ਜ਼ਰੂਰ ਉਹ ਕਰ ਰਹੇ ਹਾਂ, ਪਰ ਅੱਗੇ ਕੋਈ ਨਹੀਂ ਰੁਕਦਾ। ਇਹ ਤਾਂ ਇੱਕ ਫੋਰਮੈਲਿਟੀ ਆਪਾਂ ਸਭ ਕਰ ਲੈਂਦੇ ਹਾਂ।
ਪੰਜਾਬ ਸਰਕਾਰ ਵੱਲੋਂ, ਪੁਲਿਸ ਵੱਲੋਂ ਇੰਨੀ ਸਖਤਾਈ ਹੈ,
ਵੀਰ ਜੀ, ਕੋਈ ਸਖਤਾਈ ਹੁੰਦੀ ਫਿਰ ਆਂਦੀ ਕਿੱਥੋਂ? ਆਹ ਮਿਲ ਰਹੀ ਹੈ।
ਦੁਕਾਨਦਾਰ ਜੋ ਨੇ ਕਸਮ ਖਾ ਚੁੱਕੇ ਕਿ ਅਸੀਂ ਨਹੀਂ ਵੇਚਾਂਗੇ।
ਇਹ ਨਹੀਂ ਵੇਚਣਗੇ ਤਾਂ ਫਿਰ ਉਹੀ ਬਾਊ ਜੀ ਦੀ ਜੋ ਗੱਲ ਆ ਗਈ, ਫਰੈਂਡ ਸਰਕਲ ਅੱਜ ਕੱਲ੍ਹ ਹਰ ਇੱਕ ਦਾ ਤੁਹਾਡਾ ਵੀ ਹੋਊਗਾ। ਦੇਖੋ, ਮਾਈਂਡ ਨਾ ਕਰਿਓ, ਹਰ ਇੱਕ ਪਾਸੋਂ ਕੁਛ ਨਾ ਕੁਛ ਬੰਦਾ ਜੁਗਾੜ ਲਾ ਕੇ ਲਈ ਜਾਂਦਾ। ਆਪਾਂ ਤਾਂ ਕਹਿੰਦੇ ਹਾਂ ਬੰਦ ਹੋਵੇ, ਸਾਰਿਆਂ ਨਾਲੋਂ ਬੈਸਟ ਡੋਰ ਸੀ। ਹੁਣ ਆਪਣੇ ਟਾਈਮ 'ਚ ਆਪਾਂ ਕਿਹੜਾ ਉਡਾਈ ਨਹੀਂ, ਉਹਦੇ ਵਰਗੀ ਰੀਸ ਨਹੀਂ ਸੀ।
ਹਫਤਾ ਹਫਤਾ ਆਪਣੇ ਸੂਤਾਂ ਲੱਗ ਜਾਂਦੇ ਸੀ।
ਸੋਚਣ ਉਹ ਚੀਜ਼ਾਂ, ਉਹ ਪੁਰਾਣੀਆਂ ਉਹ ਚੀਜ਼ਾਂ ਹੁਣ ਨਹੀਂ ਹੈਗੀਆਂ, ਤਾਂ ਨੁਕਸਾਨ ਦਾ ਘਰ ਹੈ, ਪਰ ਸੋਚਦਾ ਨਹੀਂ ਕੋਈ।
ਕਿਸ ਤਰ੍ਹਾਂ ਬਚਿਆ ਜਾ ਸਕਦਾ ਫਿਰ ਇਸ ਖੂਨੀ ਡੋਰ ਤੋਂ? ਜਿਸ ਤਰ੍ਹਾਂ ਆਪਾਂ ਰਾਤ ਕੋਈ ਪਤੰਗ ਉਡਾਉਂਦਾ, ਜੇ ਕੋਈ ਪਤੰਗਬਾਜ਼ੀ ਕਰ ਰਿਹਾ ਤਾਂ ਪੁਲਿਸ ਨੂੰ ਉਹਨਾਂ ਦੇ ਕੋਠਿਆਂ ਦੇ ਉੱਪਰ ਜਾ ਕੇ ਚੈੱਕ ਕਰਨਾ ਪਵੇਗਾ।
ਵੀਰ ਜੀ, ਪਤਾ ਕੀ ਹੈ, ਜਾਂ ਤਾਂ ਇਹ ਫੈਕਟਰੀਆਂ 'ਚੋਂ ਹੀ ਬੰਦ ਹੋਣੀ ਚਾਹੀਦੀ ਹੈ। ਹੁਣ ਇਹ ਤਾਂ ਤਿਉਹਾਰ ਹੈ, ਇਹ ਜੇ ਐਂ ਜਾਊਗਾ ਤਾਂ ਫਿਰ ਇੱਕ ਲੋਕਾਂ 'ਚ ਲੜਾਈ ਦਾ ਕਾਰ ਹੋਰ।
ਜਿਵੇਂ ਤੁਸੀਂ ਦੱਸਿਆ ਨਾ ਵੀ ਆਪਾਂ ਹੀ ਲੈ ਕੇ ਦੇ ਰਹੇ ਹਾਂਗੇ, ਤੁਹਾਡੀ ਗੱਲ ਸਹੀ ਹੈ ਕਿ ਮਾਂ-ਬਾਪ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਜਾਗਰੂਕ ਕਰਨ ਕਿ ਆਪਾਂ ਪਹਿਲਾਂ ਜੋ ਆਪਣਾ ਪਿਛੋਕੜ ਦੀ ਆਪਾਂ ਕਿਸ ਤਰ੍ਹਾਂ ਡੋਰ ਸੂਤ ਰਹੇ ਸੀ, ਜੇ ਆਪਾਂ ਉਹਨੂੰ ਸਾਰਾ ਦੱਸਾਂਗੇ ਤਾਂ ਕਿਤੇ ਅੱਗੇ ਰੁਝਾਨ ਘਟੇਗਾ।
ਕਿਸ ਤਰ੍ਹਾਂ ਉਹੀ ਚੀਜ਼ ਹੈ। ਹੁਣ ਗੱਲ ਵੀਰ ਜੀ ਉਹੀ ਹੈ, ਹੁਣ ਮੈਂ ਆਪਦੀ ਜਗ੍ਹਾ ਲਾਉਂਦਾ, ਮੈਂ ਕਹਿ ਦਿੱਤਾ ਮੈਂ ਆਪਣੇ ਬੱਚਿਆਂ ਨੂੰ ਨਹੀਂ ਦਵਾਉਂਦਾ, ਇੱਕ ਮੇਰੇ ਕਰਨ ਨਾਲ ਕੁਛ ਨਹੀਂ ਹੋਣਾ।
ਸਭ ਨੂੰ ਕਰਨਾ ਪੈਣਾ।
ਉਹ ਤਾਂ ਸਭ ਨੂੰ ਇੱਕ ਹੋ ਕੇ ਫੇਰ ਬੰਦ ਹੋਊਗੀ ਨਾ, ਉਹ ਕੋਈ ਹੁੰਦਾ ਨਹੀਂ। ਉਹ ਤਾਂ ਇੱਕ ਆਪਣੀਆਂ ਗੱਲਾਂ ਨੇ ਬਸ, ਅੱਜ ਠੀਕ ਹੈ, ਬਸੰਤ ਤੋਂ ਬਾਅਦ ਫਿਰ ਉਹੀ ਗੱਲ ਹੈ।
ਕਿਤੇ ਨਾ ਕਿਤੇ ਜਾਨੀ ਮਾਲੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਰਿਹਾ। ਆਪਾਂ ਖਬਰਾਂ ਦੇਖੀਆਂ ਕਿ ਕਿੰਨੇ ਮਾਵਾਂ ਦੇ ਪੁੱਤ ਮਰੇ।
ਵੀਰ ਜੀ, ਬਹੁਤ ਜ਼ਿਆਦਾ ਹੋ ਰਿਹਾ, ਬਹੁਤ ਜ਼ਿਆਦਾ, ਪਰ ਗੌਰ ਨਹੀਂ ਕਰਦਾ। ਗੌਰ ਉਹ ਕਰਦਾ ਜਿਹਦਾ ਜਾਂਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਜਿਵੇਂ ਦੁਕਾਨਦਾਰ ਵੀਰ ਜੀ ਨੇ ਦੱਸਿਆ ਸੀਗਾ ਕਿ ਕਿਤੇ ਨਾ ਕਿਤੇ ਬੱਚੇ ਹਨ ਜੋ ਉਹ ਫਰੈਂਡ ਸਰਕਲ ਚੋਂ ਉਹ ਡੋਰ ਲੈ ਲੈਂਦੇ ਹਨ, ਲੇਕਿਨ ਦੁਕਾਨਦਾਰਾਂ ਨੇ ਕਸਮ ਖਾ ਰੱਖੀ ਹੈ ਕਿ ਉਹ ਡੋਰ ਨਹੀਂ ਲੈਣਗੇ। ਲੇਕਿਨ ਇਹਨਾਂ ਦੇ ਕਹਿਣ ਦੇ ਮੁਤਾਬਕ ਜੇ ਆਪਾਂ ਹੀ ਨਹੀਂ ਡੋਰ ਲੈ ਕੇ ਦੇਵਾਂਗੇ, ਜੇ ਆਪਣਾ ਬੱਚਾ ਉਸ ਡੋਰ ਨੂੰ ਦੀ ਵਰਤੋਂ ਕਰ ਰਿਹਾ ਤਾਂ ਆਪਾਂ ਉਸ ਨੂੰ ਉਸ ਤੋਂ ਹਟਾ ਕੇ ਜੋ ਬਾਈ ਜੀ ਨੇ ਡੋਰ ਦਿਖਾਈ ਸੀਗੀ ਮੋਨੋਕਾਈਟ ਦੀ, ਉਹ ਆਪਾਂ ਲਿਆ ਕੇ ਦਈਏ ਜਾਂ ਹੋਰ ਸੂਤੀ ਡੋਰ ਕੋਈ ਲਿਆ ਕੇ ਦਈਏ ਤਾਂ ਫਿਰ ਉਹ ਰੁਝਾਨ ਵਧੇਗਾ। ਕਿਉਂਕਿ ਪਹਿਲਾਂ ਆਪਾਂ ਦੇਖਦੇ ਸੀਗੇ ਕਿ ਹਫ਼ਤਾ ਹਫ਼ਤਾ, ਮਹੀਨਾ ਮਹੀਨਾ ਪਹਿਲਾਂ ਹੀ ਡੋਰਾਂ ਸੂਤਣ ਲੱਗ ਜਾਂਦੇ ਸਨ ਅਤੇ ਬਸੰਤ ਦਾ ਚਾਅ ਹੁੰਦਾ ਸੀ। ਲੇਕਿਨ ਹੁਣ ਬਸੰਤ ਹਨ ਜੋ ਉਹ ਕਿਤੇ ਨਾ ਕਿਤੇ ਇੱਕ ਤਿਉਹਾਰ, ਖੂਨੀ ਤਿਉਹਾਰ ਬਣ ਕੇ ਵੀ ਰਹਿ ਗਿਆ ਇਸ ਚਾਈਨੀਜ਼ ਡੋਰ ਕਰਕੇ, ਇਸ ਖੂਨੀ ਡੋਰ ਕਰਕੇ। ਹੋਰ ਵੀ ਬਾਈ ਜੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ। ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਇੱਥੇ ਪਤੰਗਬਾਜ਼ੀ ਹੁੰਦੀ ਹੈ ਇਹਨਾਂ ਦੇ ਦੁਕਾਨ ਤੇ? ਇਹ 47 ਸਾਲ ਤੋਂ ਜਾਂ 45 ਸਾਲ ਤੋਂ ਪਤੰਗਬਾਜ਼ੀ ਕਰ ਰਹੇ ਨੇ, ਪਤੰਗ ਵੇਚ ਰਹੇ ਨੇ, ਹੈਨਾ?
ਵੇਚਦਾ, ਹਾਂਜੀ ਹਾਂਜੀ।
ਤੇ ਡੋਰ ਡਾਰ ਮਿਲਦੀ ਨੇ ਚਾਈਨੀਜ਼?
ਨਹੀਂ, ਵੈਸੇ ਤਾਂ ਮੈਨੂੰ 30 ਸਾਲ ਹੋ ਗਏ ਮੈਨੂੰ ਸਮਾਨ ਲੈ ਕੇ ਜਾਂਦੇ ਨੂੰ, ਪਰ ਮੈਂ ਨਾ ਲੈ ਕੇ ਗਿਆ ਨਾ ਇਹਨਾਂ ਤੋਂ ਕਦੇ ਪੁੱਛਿਆ ਹੀ ਇਸ ਬਾਰੇ ਵੀ ਭਾਈ ਹੈਗੀ ਕਿ ਨਹੀਂ ਹੈਗੀ।
ਜਦੋਂ ਸ਼ੁਰੂ ਸ਼ੁਰੂ 'ਚ ਡੋਰ ਆਈ ਸੀ ਆਪਾਂ ਨੂੰ ਇੰਨੀ ਨੌਲੇਜ ਨਹੀਂ ਸੀ, ਉਦੋਂ ਵਰਤੀ ਕਦੇ?
ਨਹੀਂ, ਮੈਂ ਤਾਂ ਕਦੇ ਪਤੰਗ ਹੀ ਨਹੀਂ ਚੜਾਈ ਵੈਸੇ, ਆਪਾਂ ਤਾਂ ਇੰਨਾ ਚੜਾਉਣਾ ਵੀ ਨਹੀਂ ਆਉਂਦਾ, ਪਰ ਐਂ ਵੀ ਮਤਲਬ ਵੀ ਨਾ ਇਹਨਾਂ ਨੂੰ ਆਪਾਂ ਕਦੇ ਪੁੱਛਿਆ।
ਅੱਛਾ ਜੀ। ਫਿਰ ਵੀ ਬੱਚੇ ਤਾਂ ਪਤੰਗ ਉਡਾਉਂਦੇ ਹੋਣੇ।
ਨਹੀਂ, ਬੱਚੇ ਆਪਣੇ ਵੱਡੇ ਨੇ ਜੀ ਬੱਚੇ, ਹਾਂ।
ਅੱਛਾ, ਤਾਂ ਇਹਨਾਂ ਕੋਲੇ ਕਦੇ ਤੁਸੀਂ ਦੇਖਿਆ ਗਾ ਕਿ ਡੋਰ ਵਿਕ ਰਹੀ ਹੋਵੇ, ਚਾਈਨੀਜ਼ ਡੋਰ ਵਿਕ ਰਹੀ ਹੋਵੇ, ਜਾਂ ਸ਼ਹਿਰ 'ਚ ਕੋਈ ਦੁਕਾਨਦਾਰ ਵੇਚ ਰਿਹਾ ਹੋਵੇ?
ਨਹੀਂ ਦੇਖੋ ਜੀ, ਦੇਖੋ ਮੈਂ ਤਾਂ ਜ਼ਿਆਦਾਤਰ ਪਤੰਗ ਲੈ ਕੇ ਜਾਂਦਾ ਇਹਨਾਂ ਤੋਂ ਹੀ, ਹੋਰ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
ਅੱਛਾ ਜੀ। ਨਾਲੇ ਕਹਿੰਦੇ ਅਸੀਂ ਪਤੰਗ ਉਡਾਉਂਦੇ।
ਨਹੀਂ, ਉਹ ਦੁਕਾਨ ਕਰੀ ਹੋਈ ਮੇਰੀ ਪਿੰਡ ਪਤੰਗ, ਹਾਂ ਪਤੰਗਾਂ ਦੀ ਦੁਕਾਨ ਕਰੀ ਹੋਈ ਹੈ ਮੈਂ, ਹਾਂ 30 ਸਾਲ ਹੋ ਗਏ ਮੈਂ।
ਅੱਛਾ, ਆਪਣੀ ਦੁਕਾਨ ਕੀਤੀ ਹੈ? ਦੁਕਾਨ ਕੀਤੀ ਹੈ। ਕਿਹੜੇ ਕਿਹੜੇ ਪਿੰਡ ਹੈ?
ਦੇਖ ਲਾਂ ਜੀ, ਦੇਖ ਲਾਂ, ਦੇਖ ਲਾਂ।
ਦੇਖ ਲਾ। ਅੱਛਾ, ਕਿੰਨਾ ਕੁ ਫਰਕ ਪਿਆ ਜੋ ਇਸ ਤਿਉਹਾਰ ਦਾ ਲੋਕਾਂ ਦਾ ਰੁਝਾਨ ਘਟਿਆ ਜਾਂ ਵਧਿਆ ਪਹਿਲਾਂ ਨਾਲੋਂ?
ਨਹੀਂ, ਤਿਉਹਾਰ ਦਾ ਤਾਂ ਦਿਨੋਂ ਦਿਨ ਵੱਧਦਾ ਹੀ ਹੈ ਜੀ, ਘਟਦਾ ਥੋੜ੍ਹੀ ਹੈ।
ਕਿਉਂਕਿ ਮਹਿੰਗਾਈ ਵਧ ਗਈ ਨਾ।
ਹਾਂਜੀ ਹਾਂ, ਨਹੀਂ ਚੱਲੀ ਜਾਂਦਾ ਜੀ, ਇਹ ਤਾਂ ਮਹਿੰਗਾਈ ਹੋਵੇ ਜਿੰਨੀ ਮਰਜ਼ੀ ਜੀ, ਆਪਾਂ ਬੱਚਿਆਂ ਨੂੰ ਲੈ ਕੇ ਤਾਂ ਦੇਵਾਂਗੇ ਹੀ ਦੇਵਾਂਗੇ।
ਦੇਖ ਲਾ ਕੇ ਲੋਕ ਬੱਚੇ ਨੇ ਉੱਥੋਂ ਤੋਂ ਡੋਰ ਮੰਗਦੇ ਨੇ ਪਲਾਸਟਿਕ ਦੀ,
ਨਹੀਂ ਕਦੇ ਮੰਗਦੇ ਜੀ, ਉਹਨੂੰ ਪਤਾ ਰੱਖਦੀ ਨਹੀਂ, ਨਾ ਲੈ ਕੇ ਗਿਆ ਕਦੇ। ਮੈਂ ਤਾਂ ਦੂਜੀ ਡੋਰ ਵੀ ਨਹੀਂ ਲੈ ਕੇ ਕਦੇ, ਕੱਚੀ ਵੀ ਨਹੀਂ ਲੈ ਕੇ ਗਿਆ, ਮੈਂ ਇਕੱਲਾ ਪਤੰਗ ਰੱਖੀਦਾ, ਹਾਂ ਇਕੱਲਾ ਪਤੰਗ।
ਕਲਦਾ ਰੱਖਦੇ ਹੋਣਗੇ ਜੀ। ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਇਕੱਲਾ ਪਤੰਗ ਇਹ ਰੱਖਦੇ ਹਨ, ਚਾਈਨੀਜ਼ ਡੋਰ ਨਹੀਂ ਰੱਖਦੇ, ਇਕੱਲੇ ਪਤੰਗ ਵੇਚਦੇ ਹਨ। ਦੇਖ ਸਕਦੇ ਹੋ ਤੁਸੀਂ ਦੁਕਾਨ ਦੇ ਵਿੱਚ ਕਾਫੀ ਭੀੜ ਜ਼ਿਆਦਾ ਲੱਗੀ ਹੋਈ ਹੈਗੀ। ਡੋਰ ਕੀ ਨਾਮ ਬੇਟਾ ਆਪਣਾ?
ਪ੍ਰੀਤੀ।
ਪ੍ਰੀਤ ਬੇਟਾ, ਕੀ ਕਰਨਾ ਹੈ ਉੱਥੇ?
ਪਤੰਗ ਲੈਣਾ ਜੀ।
ਕਿੰਨੇ?
ਮੈਂ ਆਇਆ ਜੀ, ਮੈਨੂੰ ਲੱਗਦਾ ਸਾਰੇ ਸਾਈਜ਼ ਨੇ ਮਿਕਸ ਜੀ।
ਮਿਕਸ ਕਰਕੇ ਲਏਗਾ ਫਿਰ ਪਤੰਗ ਪੂਰੇ ਚੌਣਾ ਉਡਾਏਗਾ?
ਹਾਂਜੀ। ਹਾਂ ਹਾਂ ਜੀ।
ਡੋਰ ਡਾਰ ਕਿਹੜੀ ਲੈਂਦੀ ਫਿਰ?
ਡੋਰ ਤਾਂ ਜੀ ਸਿੰਪਲ ਆ।
ਕਿਉਂ?
ਥਰੈਡ।
ਉਹ ਚੱਲੀ ਜਾਂਦੇ ਨਾਲ ਫਰੈਂਡ ਸਰਕਲ ਚੱਲੀ ਜਾਂਦੇ ਨਾਲ ਚਾਈਨਾ ਡੋਰ।
ਚੜਾਉਂਦੇ ਨਹੀਂ। ਨਾ ਨਾ ਜੀ।
ਹੈ ਕੁਛ ਨੇ ਕਿਹਾ ਨਹੀਂ ਕਿ ਤੈਨੂੰ ਮੈਂ ਦਬਾ ਦੇਣਾ, ਤੇਰੇ ਦੋਸਤ ਮਿੱਤਰ ਨੇ ਕਿਸੇ ਨੇ?
ਕਹਿੰਦੇ ਤਾਂ ਹੈਗੇ ਨੇ ਪਰ ਚੜਾਉਣੀ ਨਹੀਂ ਜੀ, ਆਪਦੇ ਹੀ ਹੱਥ ਵੱਢੇ ਜਾਂਦੇ ਨੇ।
ਚੜਾਉਣਾ ਨੀਗਾ। ਅੱਛਾ, ਕਿਤੇ ਨਾ ਕਿਤੇ ਬੇਟਾ ਜਾਨੀ ਨੁਕਸਾਨ ਵੀ ਹੁੰਦਾ ਨਾ?
ਹਾਂਜੀ। ਹਾਂ ਹਾਂ ਜੀ, ਫਿਰਦੀ ਆ ਜੀ ਜਦੋਂ।
ਪੰਛੀ, ਹਾਂ, ਆਪਾਂ ਦੇਖ ਰਹੇ ਹਾਂ ਕਿ ਟੀਵੀ ਦੇ ਵਿੱਚ ਖਬਰਾਂ ਵਿੱਚ ਵੀ ਆ ਰਿਹਾ ਹੈ ਕਿ ਚਾਈਨਾ ਡੋਰ ਨਾਲ ਨੁਕਸਾਨ ਹੋਇਆ ਜਾਨਾਂ ਜਾ ਰਹੀਆਂ ਪੰਛੀਆਂ ਦੀਆਂ।
ਹਾਂਜੀ ਹਾਂਜੀ।
ਤਾਂ ਕੀ ਕਹਿਣਾ ਚਾਹੂੰਗਾ ਨਾ ਬੱਚਿਆਂ ਨੂੰ ਜੋ ਚਾਈਨੀਜ਼ ਡੋਰ ਦੀ ਵਰਤੋਂ ਕਰ ਰਹੇ ਨੇ?
ਨਹੀਂ ਕਰਨੀ ਚਾਹੀਦੀ।
ਕਿੰਨੇ ਚਿਰ ਤੋਂ ਪਤੰਗ ਉਡਾ ਰਹੇ ਹੋ?
ਹੋ ਗਈ ਜੀ 7-8 ਸਾਲ।
7-8 ਸਾਲ ਤੋਂ ਪਹਿਲਾਂ ਕਦੇ ਵਰਤੀ ਹੋ?
ਪਹਿਲਾਂ ਮੈਂ ਤਾਂ ਨਹੀਂ ਵਰਤੀ ਵੈਸੇ ਕਹਿ ਰਿਹਾ।
ਜੀ ਬਿਲਕੁਲ, ਇਹ ਬੱਚਾ ਮਿਸਾਲ ਹੈ ਕਿ ਇਸ ਨੇ ਕਦੇ ਵੀ ਚਾਈਨੀਜ਼ ਡੋਰ ਦੀ ਵਰਤੋਂ ਨਹੀਂ ਕੀਤੀ ਅਤੇ ਜਿਵੇਂ ਵੀਰ ਜੀ ਨੇ, ਦੁਕਾਨਦਾਰ ਵੀਰ ਨੇ, ਬੱਚੇ ਨੇ ਇੱਕ ਅਪੀਲ ਕੀਤੀ ਆ ਵੀ ਆਪਣੇ ਹਰ ਇੱਕ ਮਾਂ-ਬਾਪ ਨੂੰ ਇਹ ਅਵੇਅਰਨੈਸ ਆਪਣੇ ਬੱਚਿਆਂ ਨੂੰ ਦੇਣੀ ਪੈਣੀ ਹੈ, ਆਪਣਾ ਪਿਛੋਕੜ ਦੱਸਣਾ ਪੈਣਾ ਵੀ ਕਿਸ ਤਰ੍ਹਾਂ ਆਪਾਂ ਪਤੰਗਬਾਜ਼ੀ ਕਰਦੇ ਸੀ, ਕਿਸ ਤਰ੍ਹਾਂ ਆਪਾਂ ਡੋਰ ਨੂੰ ਸੂਤਦੇ ਸੀ, ਮਹੀਨਾ ਮਹੀਨਾ ਪਹਿਲਾਂ, ਹਫ਼ਤਾ 10 ਦਿਨ ਪਹਿਲਾਂ ਕਿਸ ਤਰ੍ਹਾਂ ਪਤੰਗ ਉਡਾਏ ਜਾਂਦੇ ਸਨ। ਤਾਂ ਅੱਜ ਕਿਤੇ ਨਾ ਕਿਤੇ ਉਹ ਦੌਰ ਫਿਰ ਵੀ ਵਾਪਸ ਆ ਰਿਹਾ, ਕਿਉਂਕਿ ਚਾਈਨੀਜ਼ ਡੋਰ ਦੀ ਨੂੰ ਮਾਤ ਪਾਉਣ ਵਾਸਤੇ ਡੋਰ ਹੈ ਜੋ ਨੋ ਪਲਾਈ ਦੀ ਆ ਚੁੱਕੀ ਹੈ, ਤਾਂ ਉਸ ਦੀ ਵਰਤੋਂ ਕਰੋ, ਸੂਤੀ ਡੋਰ ਦੀ ਵਰਤੋਂ ਕਰੋ, ਜਿਸ ਨਾਲ ਆਮ ਲੋਕਾਂ ਦੀ ਜਾਨਾਂ ਦਾ ਜੋ ਨੁਕਸਾਨ ਹੁੰਦਾ, ਜੋ ਪੰਛੀਆਂ ਦੀ ਜਾਨਾਂ ਦਾ ਨੁਕਸਾਨ ਹੁੰਦਾ ਹੈਗਾ, ਉਹ ਬਚੇਗਾ। sangrur ਤੋਂ Gurvinder Singh, daily desk TV.